ਹਾਂਜੀ ਮਿੱਤਰੋ, AI ਨਾਲ ਇਹ ਫੋਟੋ ਬਣਾਉਣ ਦਾ ਬੜਾ ਟ੍ਰੈਂਡ ਚੱਲਿਆ ਆ। ਅੱਜ ਮੈਂ ਸਿਖਾਨਾ ਕਿੱਦਾਂ ਬਣਦੇ ਆ। ਸਭ ਤੋਂ ਪਹਿਲਾਂ ਆਪਾਂ ਪਲੇ ਸਟੋਰ ਤੇ ਜਾਵਾਂਗੇ। ਪਲੇ ਸਟੋਰ ਤੇ ਜਾ ਕੇ ਆਪਾਂ ਇੱਥੇ ਭਰਨਾ ਜੈਮਨੀ ਐਪ। ਸਪੈਲਿੰਗ ਪਾਵਾਂਗੇ GEMIN, ਉੱਪਰ ਆ ਗਿਆ ਲਿਖਿਆ ਐਪ। ਇਹਨੂੰ ਕਲਿੱਕ ਕਰਕੇ ਤੇ ਪਹਿਲੀ ਐਪ ਖੁੱਲ੍ਹ ਜਾਏਗੀ। ਇਹਨੂੰ ਆਪਾਂ ਇੰਸਟਾਲ ਕਰ ਲੈਣਾ। ਇੰਸਟਾਲ ਹੋ ਰਹੀ ਹੈ। ਇੰਸਟਾਲ ਕਰਨ ਤੋਂ ਬਾਅਦ ਇਹਨੂੰ ਆਪਾਂ ਓਪਨ ਕਰ ਲੈਣਾ। ਇੱਥੇ ਲਿਖਿਆ ਆ ਜਾਏਗਾ ਤੁਹਾਡਾ। ਤੇ ਇੱਥੇ ਤੁਸੀਂ ਪਲੱਸ ਦੇ ਨਿਸ਼ਾਨ ਤੇ ਜਾਣਾ, ਗੈਲਰੀ ਆ ਜਾਏਗੀ। ਗੈਲਰੀ ਤੋਂ ਤੁਸੀਂ ਫੋਟੋ ਲਾਉਣੀ ਹੈ ਕੋਈ ਵੀ ਜਿਹੜੀ ਲਾ ਸਕਦੇ ਹੋ। ਇਹ ਜਿਹੜਾ ਮੈਟਰ ਲਿਖਣਾ, ਇਹ ਮੈਟਰ ਤੁਹਾਨੂੰ ਮੈਂ ਸਾਰਾ ਡਿਸਕ੍ਰਿਪਸ਼ਨ ਤੇ ਪਾ ਦਾਂਗਾ, ਤੁਸੀਂ ਕਾਪੀ ਪੇਸਟ ਕਰ ਸਕਦੇ ਹੋ। ਤੇ ਫੋਟੋ ਲਾ ਕੇ ਤੁਸੀਂ ਇਹਨੂੰ ਕਲਿੱਕ ਕਰਨਾ ਆ, 2-4 ਸੈਕਿੰਡ ਵੇਟ ਕਰਨੀ ਆ। ਉਸ ਤੋਂ ਬਾਅਦ ਇਹਨੇ ਆਪਣੇ ਆਪ ਫੋਟੋ ਤਿਆਰ ਕਰ ਦੇਣੀ ਆ। ਕੋਈ ਔਖਾ ਪ੍ਰੋਸੈਸ ਨਹੀਂ ਹੈਗਾ। ਪ੍ਰੋਸੈਸਿੰਗ ਚੱਲ ਰਿਹਾ, ਲਓ ਫੋਟੋ ਤਿਆਰ ਹੋ ਗਈ। ਇਹਨੂੰ ਤੁਸੀਂ ਡਾਊਨਲੋਡ ਵੀ ਕਰ ਸਕਦੇ ਹੋ। ਡਾਊਨਲੋਡ ਕਰਨ ਲਈ ਉਹ ਉੱਪਰ ਤੀਰ ਦਾ ਨਿਸ਼ਾਨ ਹੈਗਾ, ਇਹ ਵਾਲਾ, ਇਹਨੂੰ ਓਕੇ ਕਰੋਗੇ, ਥੱਲੇ ਡਾਊਨਲੋਡ ਫਾਈਲ ਸ਼ੁਰੂ ਹੋ ਗਈ। ਇਹ ਤੁਹਾਡੀ ਗੈਲਰੀ 'ਚ ਆਪ ਚੱਲਣੀ ਆ। ਧੰਨਵਾਦ ਜੀ।